ਜਿਹੜਾ ਗੁਰਕਾ ਸਿੰਘ ਏਰੀਆ ਸੋਰਾ ਹੈਗਾ ਇਹਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪਾਕਸੋ ਦਾ ਹੈਗਾ ਘੇਮ ਕਰਨ ਥਾਣੇ ਦਾ ਇਹ ਜਿਹੜਾ ਜਮੀਨ ਗੱਲ ਆਈ ਅਗੇ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ ਇਸ ਦੁਆਬਾ ਏਰੀਆ ਤੇ ਮਾਝਾ ਏਰੀਆ ਵਿੱਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ ਸਾਰੇ ਬਾਰਡਰ ਏਰੀਆ ਦੇ ਰਹਿਣ ਵਾਲੇ ਚਾਹੇ ਘੇਮ ਕਰਨ ਨੇ ਚਾਹੇ ਲੋਪੋ ਕੇ ਹੈ ਸਾਰਾ ਇੰਟਰਸਟ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ ਪਿਸਤੌਲ ਚੁਰਾਉਣ ਵਾਲੀ ਗੱਲ ਨਹੀਂ ਹੈ ਜੀ ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ ਚਾਰ ਪੈਸੇ ਕਮਾਉਣ ਦੀ ਗੱਲ ਹੈ ਜਿਹੜੀ ਕਿ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚੇ ਪਾਕਿਸਤਾਨ ਬੇਸਡ ਹੈਂਡਲਰ ਦੇ ਹੱਥਾਂ 'ਚ ਖੇਲਦੇ ਐ ਇੱਕ ਹੋਰ ਬਹੁਤ ਵੱਡੀ ਸਕਸੈਸ ਮਿਲੀ ਹੈ ਕ੍ਰਾਸ ਬਾਰਡਰ ਜਿਹੜਾ ਆਰਮਸ ਸਮਗਲਿੰਗ ਮੋਡਿਊਲ ਹੈ ਉਹ ਬਸਟ ਕੀਤਾ ਟੋਟਲ ਨੈਟਵਰਕ ਨੂੰ ਡਿਸਪੈਂਟਲ ਕੀਤਾ ਗਿਆ ਇਹਦੇ 'ਚ ਅਸੀਂ ਟੋਟਲ ਪੰਜ ਮੁਲਜ਼ਮ ਫੜੇ ਨੇ ਤੇ 6 ਪਿਸਟਲ ਸਫਿਸਟੀਕੇਟਡ ਫੜੇ ਗਏ ਨੇ ਉਹਨਾਂ ਚ ਪੰਜ ਹੈਗੇ 0.30 ਬੋਰ ਦੇ ਚਾਈਨੈਸ ਸਟਾਰ ਵਾਲੇ ਇੱਕ PX5 9mm ਦਾ ਪਿਸਟਲ ਹੈ ਔਰ ਇਹ ਜਿਹੜਾ ਸਾਰਾ ਨੈਟਵਰਕ ਹੈ ਪਾਕ ਬੇਸਡ ਹੈਂਡਲਰ ਚਲਾ ਰਿਆ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ ਚ ਰਹਿ ਚੁੱਕੇ ਹਨ ਜੋ ਦੋ ਮੁਲਜ਼ਮ ਔਰ ਪੁਰਾਣਾ ਰਿਕਾਰਡ ਹਿਨਸ ਕ੍ਰਾਈਮ ਦਾ ਐਨਡੀਪੀਐਸ ਐਕਟ ਦਾ ਇਹ ਸਾਰੇ ਇਹਨਾਂ ਦੇ ਹੈ ਔਰ ਸਭ ਤੋਂ ਪਹਿਲਾਂ ਗੁਰਵੀਰ ਤੇ ਸੋਨੂ ਏਲੀਅਸ ਸੋਨੂ ਇਹ ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਕੋਪਾ ਇਹ ਖੇਮਕਰਨ ਡਿਸਟ੍ਰਿਕਟ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਇਹਨਾਂ ਤੋਂ ਪਹਿਲਾਂ ਸਾਡੇ ਇੰਚਾਰਜ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੇ 2.30 ਬੋਰ ਦੇ ਪਿਸਤਲ ਫੜੇ ਉਸ ਤੋਂ ਬਾਅਦ ਗੋਰਕਾ ਸਿੰਘ ਏਲੀਅਸ ਗੋਰਾ ਇਹ ਵੀ ਖੇਮਕਰਨ ਤਰਨਤਾਰਨ ਦਾ ਰਹਿਣ ਵਾਲਾ ਹੈ ਇਹ ਤੋਂ 1.30 ਬੋਰ ਦਾ ਪਿਸਤਲ ਬਰਾਮਦ ਕੀਤਾ ਗਿਆ ਜਸਪਾਲ ਜੱਸਾ ਜਿਹੜਾ ਇਹ ਲੋਪੋਕੇ ਥਾਣੇ ਦਾ ਬੱਚੀ ਪਿੰਡ ਦਾ ਹੈਗਾ ਇਹ ਤੋਂ ਵੀ ਜਿਹੜਾ 1.30 ਬੋਰ ਪਿਸਟਲ ਤੇ ਰਾਜਵਿੰਦਰ ਏਲੀਅਸ ਰਾਜੂ ਇਹ ਖੇਮ ਕਰਨ ਤਰਨ ਤਰਨ ਦਾ ਹੀ ਹੈ ਇਹ ਤੋਂ ਜਿਹੜਾ ਹੈਗਾ ਰਾਜੂ ਤੋਂ PX5 9mm ਪਿਸਟਲ ਫੜਿਆ ਗਿਆ ਜੇ ਇਹਨਾਂ ਦੀ ਬੈਕਗ੍ਰਾਉਂਡ ਆਪਾਂ ਦੇਖੀਏ ਤਾਂ ਗੋਰ ਜਿਹੜਾ ਗੋਰਖਾ ਸਿੰਘ ਏਲੀਅਸ ਗੋਰਾ ਹੈਗਾ ਇਹਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪਾਕਸੋ ਦਾ ਹੈਗਾ ਖੇਮਕਰਨ ਥਾਣੇ ਦਾ ਸਾਰੇ ਮੁਕਦਮੇ ਜਿਹੜੇ ਖੇਮਕਰਨ ਤੇ ਸਦਰਪੱਟੀ ਪੁਲਿਸ ਸਟੇਸ਼ਨ ਤੇ ਰਜਿਸਟਰ ਨੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਹੈ ਇਸ ਤੋਂ ਇਲਾਵਾ ਨਾ ਰਾਜਵਿੰਦਰ ਰਾਜੂ ਆ ਖੇਮਕਰਨ ਦਾ ਇਹਦੇ ਖਿਲਾਫ ਵੀ ਰੇਪ ਦਾ ਪਰਚਾ ਦਰਜ ਹੈ ਖੇਮਕਰਨ ਥਾਣੇ ਦੇ ਵਿੱਚ ਔਰ ਇਹ ਸਾਰਾ ਜਿਹੜਾ ਮੇਨ ਇਹਦੇ ਵਿੱਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਮਾਝਾ ਏਰੀਏ ਚੋਂ ਜਿਹੜਾ ਲਿਫਟ ਕਰਦੇ ਸੀਗੇ ਰਿਸੀਵ ਕਰਦੇ ਸੀਗੇ ਕਨਸਾਈਨਮੈਂਟਸ ਜਿਹੜੀਆਂ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਆ ਰਹੀਆਂ ਪ੍ਰੀ ਕੋਆਰਡੀਨੇਟਿਡ ਜਿਹੜੇ ਉਹਨਾਂ ਦਾ ਸੋਸ਼ਲ ਮੀਡੀਆ ਐਪਸ ਦੇ ਥਰੂ ਤਾਲਮੇਲ ਸੀਗੇ ਔਰ ਪਹਿਲਾਂ ਹੀ ਜਿਹੜੀਆਂ ਜਗ੍ਹਾ ਹੈਗੀਆਂ ਮਿੱਥੀਆਂ ਹੋਈਆਂ ਉਥੇ ਡਰਾਪਿੰਗ ਕਰਾ ਕੇ ਉਹਨੂੰ ਪਿਕਅਪ ਕਰਦੇ ਸੀ ਤੇ ਜਿਹੜਾ ਇਹ ਚ ਮੇਨ ਗੱਲ ਆਈ ਆ ਕਿ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ ਇਸ ਚ ਦੋਆਬਾ ਏਰੀਆ ਤੇ ਮਾਝਾ ਏਰੀਆ ਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ ਇਹ ਜਿਹੜਾ ਜੁਵినਾਈਲ ਇੱਕ ਅਰੈਸਟ ਹੋਇਆ ਉਹ ਵੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਦਾ ਹੋਇਆ ਔਰ ਉਹਦੇ ਚ ਬਾਕੀ ਕਾਰਵਾਈ ਵੀ ਸਾਡੀਆਂ ਚੱਲ ਰਹੀ ਆ ਦੋਨੋਂ ਰੀਜਨ ਚ ਮਾਝਾ ਵੀ ਤੇ ਜਿਹੜਾ ਦੋਆਬਾ ਵੀ ਆ ਔਰ ਮੈਨੂੰ ਉਮੀਦ ਆ ਕਿ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਇਹਨਾਂ ਦੇ ਜਿਹੜਾ ਮੋਡਿਊਲ ਦੇ ਮੈਂਬਰ ਨੇ ਤੇ ਹੋਰ ਵੈਪਨ ਸਾਨੂੰ ਮਿਲਣਗੇ ਕਿਉਂਕਿ ਅਜੇ ਪ੍ਰੀਮੀਅਰੀ ਸਟੇਜ ਹੈਗੀ ਆ ਪ੍ਰੋਫਾਈਲ ਜਿਹੜੀ ਹੈ ਇਹਨਾਂ ਦੀ ਗੁਰਬੀਰ ਦਾ 28 ਸਾਲ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਗੁਰਪ੍ਰੀਤ ਗੋਪਾ 32 ਸਾਲ ਦਾ ਹੈਗਾ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਗੋਰਖਾ ਸਿੰਘ ਜਿਹੜਾ ਹੈਗਾ ਇਹ ਲੇਬਰ ਦਾ ਕੰਮ ਕਰਦਾ ਹੈ 22 ਸਾਲ ਉਮਰ ਹੈ ਜਸਪਾਲ ਜਸ ਜਿਹੜਾ ਹੈ 24 ਸਾਲ ਹੈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਰਾਜਵਿੰਦਰ ਰਾਜੂ ਜਿਹੜਾ ਇਹ ਲੇਬਰ ਦਾ ਕੰਮ ਕਰਦਾ ਹੈ ਜੁਵਨਾਈਲ ਜਿਹੜਾ 6ਵਾਂ ਬੰਦਾ ਹੈ ਉਹ ਤਾਂ ਮੈਂ ਦੱਸਿਆ ਸੁਲਤਾਨਪੁਰ ਲੋਧੀ ਦਾ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਇਹ ਨੈਟਵਰਕ ਜਿਹੜਾ ਲਗਾਤਾਰ ਜਿਹੜਾ ਸਾਡਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਕਨਸਾਈਨਮੈਂਟਸ ਤੇ ਜੇ ਜਾਂਦੀਆਂ ਆ ਰਹੀਆਂ ਨੇ ਪਾਕਿਸਤਾਨ ਸਾਈਡ ਤੋਂ ਉਸ ਤੋਂ ਬਾਅਦ ਡਿਸਟ੍ਰਿਬਿਊਸ਼ਨ ਨੈਟਵਰਕ ਜਿਹੜਾ ਇਹਨਾਂ ਦਾ ਬਣ ਰਿਹਾ ਔਰ ਜਿਹੜੀ ਮੈਨੂੰ ਇਸ ਚ ਗੱਲ ਲੱਗ ਰਹੀ ਹੈ ਇਹ ਸਾਰੇ ਬਾਰਡਰ ਏਰੀਆ ਦੇ ਰਹਿਣ ਵਾਲੇ ਚਾਹੇ ਖੇਮ ਕਰਨ ਨੇ ਚਾਹੇ ਲੋਪੋਕੇ ਹੈ ਸਾਰਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ ਔਰ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਕਰਕੇ ਇਹਨਾਂ ਦੀ ਲਿੰਕੇਜਸ ਜਿਹੜੇ ਹੋਰ ਕ੍ਰਿਮੀਨਲਸ ਨਾਲ ਜਿਹੜੇ ਦੋਆਬਾ ਏਰੀਆ 'ਚ ਵੀ ਹੋ ਗਏ ਔਰ ਜਿਹੜੀਆਂ ਬਾਹਰੋਂ ਡਾਇਰੈਕਸ਼ਨਸ ਆਉਂਦੀਆਂ ਨਹੀਂ ਆ ਦੋਆਬੇ 'ਚ ਵੀ ਜਾ ਕੇ ਇਹਨਾਂ ਨੇ ਜਿਹੜੀਆਂ ਸਪਲਾਈ ਕੀਤੀਆਂ ਸੋ ਇਹ ਮੈਂ ਸਾਰੀ ਟੀਮ ਨੂੰ ਦਿਲੀਬ ਮੁਬਾਰਕਬਾਦ ਦਿੰਦਾ ਸਾਡੇ ਡੀਸੀਪੀ ਰਵਿੰਦਰਪਾਲ ਜੀ ਡੀਸੀਪੀ ਜਗਜੀਤ ਵਾਲੀਆ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਪਾਲ ਜੀ ਏਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਮੈਡਮ ਸੁਪਿੰਦਰ ਕੌਰ ਇਹ ਮੌਲਕਦੀਪ ਸਾਡੇ ਇਨਸਪੈਕਟਰ ਸੀਆਈਏ ਤੇ ਨਾ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇੱਕ ਜਿਹੜਾ ਨੈਟਵਰਕ ਹੈ ਦੋ ਰੀਜਨਸ ਦੇ ਵਿੱਚ ਮਾਝਾ ਤੇ ਦੁਆਬਾ ਦੋਨੇ ਅਸੀਂ ਪੂਰਾ ਤਰਾ ਸਮੈਸ਼ ਕਰਾਂ ਸਰ ਗਾਵੇ ਨੂੰ ਸੀ ਇਥੇ ਜਾਂ ਕਿਤੇ ਦਾ ਕੋਈ ਫੀਲਿੰਗ ਕਰਨੀ ਸੀ ਦੇਖੋ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੈਗੇ ਆ ਜੁਵਨਾਈਲ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰ ਸਕ ਰਿਹਾ ਬਿਕੋਜ਼ ਉਹਨਾਂ ਦਾ ਲੀਗਲੀ ਉਹਨਾਂ ਕੇ ਜਿਹੜਾ ਜਿਸ ਜੁਵਨਾਈਲ ਜਸਟਿਸ ਐਕਟ ਦੇ ਮੁਤਾਬਕ ਪਰ ਇਹ ਜੋ ਹੋਰ ਦੋ ਤਿੰਨ ਬੰਦੇ ਸਾਡੇ ਧਿਆਨ ਚਾਹੇ ਤੁਹਾਡੇ ਅੱਗੇ ਸਾਰਾ ਇਹ ਸਟੋਰੀ ਅਸੀਂ ਜਿਹੜੀ ਵੀ ਇਹਨਾਂ ਦੀ ਲਿੰਕੇਜਸ ਦੀ ਉਹ ਵੀ ਸ਼ੇਅਰ ਕਰਾਂਗੇ ਸਾਰੇ ਖੇਤੀਬਾੜੀ ਕਰਦੇ ਸੀਗੇ ਕੁਛ ਨਹੀਂ ਦੱਸਿਆ ਵਈ ਚ ਮਜ਼ਦੂਰੀ ਵੀ ਕਰਦੇ ਸੀਗੇ ਇਹ ਤਾਂ ਪਿਸਤੌਲ ਕਿਹੜੇ ਵਿੱਚ ਚਲਾਉਂਦੇ ਸੀ ਇਹ ਪਿਸਤੌਲ ਚਲਾਉਣ ਵਾਲੀ ਗੱਲ ਨਹੀਂ ਹੈ ਜੀ ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ 4 ਪੈਸੇ ਕਮਾਉਣ ਦੀ ਗੱਲ ਹੈ ਜਿਹੜੀ ਇਹ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚੇ ਪਾਕਿਸਤਾਨ ਬੇਸਡ ਹੈਂਡਲਰਸ ਦੇ ਹੱਥਾਂ 'ਚ ਖੇਲਦੇ ਆ ਤੇ ਜਿਹੜੀ ਇਹ ਸਾਡੇ ਏਰੀਆ ਦੇ ਵਿੱਚ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਜਿਹੜਾ ਕਰਾਇਮ ਪ੍ਰਤੀ ਕਿਉਂਕਿ ਦੇਖੋ ਜੋ ਵੈਪਨ ਤੁਸੀਂ ਦੇਖੋ ਕਿੰਨੇ ਸਫਿਸਟੀਕੇਟਡ ਬ੍ਰਾਂਡ ਨਿਊ ਵੈਪਨ ਨੇ ਸਾਰੇ ਸਰ ਜਿਹੜੇ ਦੇਖੋ ਦਰੂਦਰਨ ਦੇ ਰੇਤ ਦਾ ਕੋਈ ਯਾਰ ਇਹ ਜਦੋਂ ਬੇਲ ਆਉਂਦੀ ਇਹ 2021 ਦੀ ਐਫ ਆਈ ਆਰ ਹੈ ਜੀ 24 ਅਕਤੂਬਰ 2021 ਦੀ 376 ਤੇ ਪਾਕਸੋ ਐਕਟ ਦੀ ਖੇਮ ਕਰਨ ਦੀ ਕੋਰਕਾ ਜਿਹੜਾ ਐਲੀਅਸ ਗੋਰਾ ਹੈਗਾ ਉਸ ਤੋਂ ਬਾਅਦ 24 ਦੇ ਖਿਲਾਫ 81 ਗ੍ਰਾਮ ਹਿਰੋਇਨ ਫੜੀ ਗਈ ਇਹ ਤੋਂ ਖੇਮ ਕਰਨ ਥਾਣੇ ਚ ਤੇ 355 ਗ੍ਰਾਮ ਹਿਰੋਇਨ 98 24 ਨੂੰ ਕੀਤੀ ਉਸ ਚ ਬੇਲ ਤੇ ਆਏ ਹੋਏ ਆ ਮੈਂ ਤਾਂ ਤਿੰਨ ਤੁਸੀਂ ਇਹ ਦੇਖੋ ਨਾ ਬੰਦਾ ਹੀਨਸ ਕ੍ਰਾਈਮ ਰੇਪ ਵੀ ਪਾਕਸੋ ਕਰ ਰਿਹਾ ਮਾਈਨਰ ਬੱਚੇ ਨਾਲ ਰਿਲੇਟਡ ਅਫੈਂਸ ਹੁੰਦਾ ਬਟ ਨਾਲ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਦਾ ਵੀ ਕੰਮ ਕਰ ਰਿਹਾ ਤਾਂ ਮਤਲਬ ਇਹ ਬੰਦਾ ਪ੍ਰਵਿਰਤੀ ਇਹਦੀ ਇਦਾਂ ਦੀ ਔਰ ਜਦੋਂ ਇਹ ਜੇਹਾਂ ਜਾਂਦੇ ਆ ਤੇ ਉੱਥੇ ਵੀ ਆਪਣੀ ਐਸੋਸੀਏਸ਼ਨ ਬਣਾ ਲੈਂਦੇ ਤਾਂ ਹੀ ਮਾਝੇ ਤੱਕ ਸਪਰੈਡ ਹੋਇਆ ਇਹ ਸਾਰਾ ਨੈਟਵਰਕ ਤੇ ਸਾਰੀ ਦੁਆਬੇ ਤੱਕ ਇੱਥੇ ਕਿਵੇਂ ਐਸੋਸੀਏਸ਼ਨ ਬਣਾਈ ਸਾਰੇ ਇਕੱਠੇ ਕਿਵੇਂ ਹੋ ਜਾਂਦੇ ਇਕੱਠੇ ਭਾਰਪੇ ਸੈਂਡਲਰ ਕਾਮਨ ਪੁਆਇੰਟ ਹੈ ਜੀ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਉੱਤੇ ਕਨੈਕਟੀਵਿਟੀ ਬਣੀ ਔਰ ਗਿਣੀ ਮਿੱਠੀ ਜਗ੍ਹਾ ਦੇ ਉੱਤੇ ਡਰਾਪਿੰਗ ਕਰਾਉਂਦੇ ਰਹੇ ਉਹਦੇ ਕੋਆਰਡੀਨੇਟਸ ਭੇਜਦੇ ਰਹੇ ਪਾਕਿਸਤਾਨ ਉੱਥੋਂ ਜਦੋਂ ਡਰਾਪਿੰਗ ਹੁੰਦੀ ਉਸ ਤੋਂ ਬਾਅਦ ਚੁੱਕ ਕੇ ਅਗਲੇ ਇਹਨਾਂ ਦੇ ਕੰਟੈਕਟਸ ਬਾਹਰੋਂ ਵੀ ਦੱਸੇ ਗਏ ਕੁਝ ਇਹਨਾਂ ਦੇ ਆਪਣੇ ਵੀ ਸੀਗੇ ਕ੍ਰਾਈਮ ਨਾਲ ਜਦੋਂ ਬੇਲ ਆਊਟ ਇਹਦੇ ਹੁੰਦੇ ਕਿਤਨਾ ਕਿਤੇ ਸਿਸਟਮਾਂ ਵਿੱਚ ਜ਼ਰੂਰ ਹੈ ਫਿਰ ਲੱਗਦਾ ਕਿ ਪੁਲਿਸ ਵੱਲੋਂ ਜੋ ਪਰਵਾਇਟਿਕ ਕੀਤੇ ਜਾਂਦੇ ਇਹ ਬੰਦੇ ਬਾਹਰ ਹੀ ਨਾ ਆਵੇ ਦੀ ਪੋਸਟ ਪੋਸਟ ਵਾਈਟ ਤੇ ਲੱਗਾ ਹੈ ਜਿੱਦਾਂ ਉਹ ਜਿੱਤਦਾ ਪਤਾ ਕੀ ਹੁੰਦਾ ਹੈ ਉਹਦੇ ਵਿੱਚ ਮਤਲਬ ਲੀਗਲ ਕਈ ਇਸ਼ੂਜ਼ ਆ ਜਾਂਦੇ ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਬਿਕੋਜ਼ ਦੂਸਰੇ ਡਿਸਟ੍ਰਿਕਟ ਦਾ ਕੇਸ ਹੈ ਮੈਨੂੰ ਉਹਦੀ ਡਿਟੇਲ ਵੀ ਨਹੀਂ ਪਤਾ ਕਿ ਕਿਸ ਸਟੇਜ ਤੇ ਉਹਦੀ ਇਨਵੈਸਟੀਗੇਸ਼ਨ ਜਾਂ ਟ੍ਰਾਇਲ ਹੈ ਬਟ ਇਹ ਜੋ ਲਾਅ ਹੈ ਉਹ ਤਾਂ ਸਭ ਵਾਸਤੇ ਬਰਾਬਰ ਹੀ ਹੈ ਅਥਿਆਰਾਂ ਦੇ ਸਰ ਸਿਪਾਈ ਜੇਲ੍ਹ ਜਾਣ ਤੋਂ ਬਾਅਦ ਕਰ ਰੱਖਿਆ ਸੀ ਜੇਲ੍ਹ ਤੋਂ ਆ ਕੇ ਇਸ ਕੰਮ 'ਚ ਪਹਿਲੀ ਵਾਰ ਫੜੇ ਗਏ ਜੀ ਇਹ ਅਥਿਆਰਾਂ 'ਚ ਔਰ ਇਹ ਕਾਫੀ ਦੋ ਤਿੰਨ ਮਹੀਨੇ ਤੋਂ ਸਾਰਾ ਹੀ ਨੈਟਵਰਕ ਕਾਫੀ ਐਕਟਿਵ ਸੀਗਾ ਸਰ ਟਾਰਗੇਟ ਤੇ ਕੌਣ ਸੀਗਾ ਕੁਝ ਟਾਰਗੇਟ ਆਪਾਂ ਨੂੰ ਲੱਗੇ ਆ ਜੀ ਪਤਾ ਮੈਂ ਤੁਹਾਨੂੰ ਦੱਸਿਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ ਅਜੇ ਕਾਫੀ ਆਪਰੇਸ਼ਨ ਸਾਡੇ ਮਾਝੇ ਤੇ ਦੁਆਬੇ ਦੋਨਾਂ ਚੱਲ ਰਹੇ ਨੇ ਉਹਦੀ ਆਪਰੇਸ਼ਨਲ ਚੀਜ਼ ਨੂੰ ਮੁੱਖ ਰੱਖਦੇ ਹੋਏ ਨਹੀਂ ਅਜੇ ਦੱਸ ਰਹੇ ਪਰ ਤੁਹਾਨੂੰ ਡੈਫੀਨਿਟਲੀ ਸ਼ੇਅਰ ਕਰਾਂਗੇ ਆਉਣ ਦੇ ਦੋ ਤਿੰਨ ਦਿਨਾਂ 'ਚ ਜਾਣਾ ਸਰ ਜਦੋਂ ਵੀ ਕਾਨਫਰੰਸ ਹੁੰਦੀ ਹੈ ਹਥਿਆਰ ਫੜੇ ਜਾਂਦੇ ਨੇ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਲ ਉਹਨਾਂ ਨੂੰ ਕੱਚ ਜ਼ਰੂਰ ਕੀਤਾ ਜਾਂਦਾ ਹੈ ਇਸ ਦੇ ਵਿੱਚ ਵੀ ਹੈ ਕੁਝ ਦੇਖੋ ਇਹ ਗੈਂਗਸਟਰ ਐਂਗਲ ਨਹੀਂ ਆਇਆ ਪਰ ਆ ਜਾਏਗਾ ਜਲਦੀ ਜਿੱਦਾਂ ਸਾਨੂੰ ਲੱਗ ਰਿਹਾ ਬਿਕੋਜ਼ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਦੋ ਰੀਜਨ ਹੈ ਮਾਝਾ ਮਾਝਾ ਤੇ ਦੁਆਬਾ ਆਮ ਬੰਦਾ ਤਾਂ ਇਹੋ ਜਿਹਾ ਹਥਿਆਰ ਰਿਸਿਵ ਹੀ ਨਹੀਂ ਕਰਦਾ ਜਿਹੜਾ ਬੰਦਾ ਬਾਰ-ਬਾਰ ਮੰਗ ਰਿਹਾ ਤਾਂ ਸਮਝਦੇ ਹੀ ਆਪਾਂ ਕੋਈ ਕ੍ਰਾਈਮ ਕਰਨਾ ਹੀ ਹੈ ਜਾਂ ਉਹਨੇ ਅੱਗੇ ਕਿਸੇ ਨਾਲ ਕੰਟੈਕਟ ਹੈਗਾ ਉਹ ਤੁਹਾਡੇ ਨਾਲ ਜਲਦੀ ਅਸੀਂ ਸ਼ੇਅਰ